ਅੱਜ ਦੀ ਜਿਹੜੀ ਕਹਾਣੀ ਹੈ, ਇਹ ਬਹੁਤ ਅਨੋਖੀ ਕਹਾਣੀ ਹੈ। ਇਹ ਕਹਾਣੀ ਹੈ ਬਾਈ ਰਾਵਣ ਕੋਠਾ ਗੁਰੂ ਤੇ ਇੱਕ ਬਾਂਦਰੀ ਦੇ ਪਿਆਰ ਦੀ ਕਹਾਣੀ। ਬਾਈ ਦੱਸਦਾ ਕਿ ਇਸ ਨੇ ਜਦੋਂ ਤੋਂ ਇਹ ਬਾਂਦਰੀ ਘਰ ਰੱਖੀ ਹੈ ਤਾਂ ਇਹ ਇਸ ਦੇ ਨਾਲ ਬਾਂਦਰੀ ਬਹੁਤ ਜ਼ਿਆਦਾ ਮੋਹ ਪਿਆਰ ਕਰਨ ਲੱਗ ਗਈ। ਬਾਈ ਦੱਸਦਾ ਕਿ ਉਹ ਇਸ ਤਰੀਕੇ ਦੇ ਨਾਲ ਬਾਈ ਨੂੰ ਪਿਆਰ ਜਤਾਉਂਦੀ ਹੈ ਜਿਵੇਂ ਕੁੜੀਆਂ ਜਤਾਉਂਦੀਆਂ ਹੁੰਦੀਆਂ। ਬਾਈ ਦਾ ਮੂੰਹ ਪਲੂਸਦੀ ਹੈ, ਬਾਈ ਦੇ ਮੂੰਹ ਤੇ ਮਿੱਠੀਆਂ ਵੀ ਕਰਦੀ ਹੈ ਤੇ ਹਾਲਾਂਕਿ ਇੱਥੋਂ ਤੱਕ ਕਿ ਜਦੋਂ ਕਈ ਵਾਰੀ ਗੁੱਸੇ ਵੀ ਹੋ ਜਾਂਦੀ ਹੈ ਤਾਂ ਫਿਰ ਬਾਈ ਦੇ ਨਾਲ ਰੁੱਸ ਕੇ ਉਹ ਉਵੇਂ ਹੀ ਰੁੱਸਦੀ ਹੈ ਜਿਵੇਂ ਕੁੜੀਆਂ ਰੁੱਸ ਜਾਂਦੀਆਂ। ਬਾਈ ਦੱਸਦਾ ਕਿ ਇਹਦਾ ਨਾਂ ਉਸਨੇ ਬੇਗੋ ਰੱਖਿਆ ਤੇ ਬੇਗੋ ਇਸ ਲਈ ਰੱਖਿਆ ਕਿ ਜਿਵੇਂ ਕੋਈ ਪੁਰਾਣੀ ਬੋਲੀਆਂ ਦੇ ਵਿੱਚ ਬੇਗੋ ਨਾਰ ਦੀਆਂ ਬੋਲੀਆਂ ਪੈਂਦੀਆਂ ਸੀ, ਜਿਹੜੀ ਕਿ ਬਹੁਤ ਸੁੰਦਰ ਹੁੰਦੀ ਸੀ, ਇਸ ਲਈ ਬਾਈ ਨੇ ਉਹਦਾ ਨਾਂ ਵੀ ਇਸ ਤਰੀਕੇ ਦਾ ਰੱਖਿਆ। ਬਾਈ ਹੋਰੀ ਦੱਸਦੇ ਆ ਕਿ ਇਸ ਬਾਂਦਰੀ ਦੇ ਨਾਲ ਬਾਈ ਦਾ ਇੰਨਾ ਕੁ ਪਿਆਰ ਹੈ ਕਿ ਜੇਕਰ ਕੋਈ ਬਾਈ ਨੂੰ ਹੱਥ ਵੀ ਲਾ ਦਿੰਦਾ ਤੇ ਉਹ ਬਾਂਦਰੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਵਿਹਾਰ ਕਰਦੀ ਹੈ ਕਿ ਉਸ ਨੂੰ ਮਾਰ ਜਾਣ ਤੱਕ ਪੈਂਦੀ ਹੈ। ਫਿਰ ਬਾਈ ਦੱਸਦਾ ਕਿ ਜੇਕਰ ਉਹਦੀ ਪਕੜ 'ਚ ਨਹੀਂ ਆਉਂਦਾ ਤੇ ਚਾਹੇ ਉਹ 2 ਮਹੀਨਿਆਂ ਬਾਅਦ ਉਸ ਦੇ ਸਾਹਮਣੇ ਆ ਜਾਏ ਤੇ ਉਹਨੂੰ ਯਾਦ ਰੱਖਦੀ ਹੈ ਵੀ ਇਸ ਨੇ ਇਸ ਮੁੰਡੇ ਨੂੰ ਗਲਤ ਕਿਹਾ ਸੀ ਜਾਂ ਗਲਤ ਤਰੀਕੇ ਨਾਲ ਛੂਹਿਆ ਸੀ। ਇਹ ਪੂਰੀ ਕਹਾਣੀ ਤੁਹਾਨੂੰ ਸੁਣਾਉਣੇ ਆ, ਬਾਈ ਦੀ ਜ਼ਬਾਨੀ ਸੁਣਾਵਾਂਗੇ ਕਿ ਕਿਹੜਾ ਇੱਕ ਜਾਨਵਰਾਂ ਦੇ ਨਾਲ ਮੋਹ ਪਿਆਰ ਕਰਨਾ ਕਿੰਨਾ ਸੌਖਾ ਹੁੰਦਾ ਤੇ ਕਿੰਨਾ ਕੁ ਔਖਾ ਹੁੰਦਾ। ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਵੀ ਕਰਿਓ ਜੇ, ਤਾਂ ਜੋ ਬਾਈ ਦਾ ਹੌਸਲਾ ਵਧੇ ਕੁਦਰਤ ਦੇ ਨਾਲ ਪਿਆਰ ਕਰਨ ਦਾ। ਗੱਲਬਾਤ ਕਰਾਂਗੇ, ਰਾਵਣ ਕੋਠਾ ਗੁਰੂ ਸਾਡੇ ਨਾਲ ਨੇ, ਇਹਨਾਂ ਦਾ ਆਪਾਂ ਸਵਾਗਤ ਕਰ ਰਹੇ। ਸਵਾਗਤ ਬਾਈ ਜੀ।
ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਜਿੰਨੇ ਬਈ ਦੇਂਦੇ ਹੈਗੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਬਾਈ ਕੀ ਹਾਲ ਹੈ? ਠੀਕ ਠਾਕ ਹੈ?
ਸੈੱਟ ਆ ਬਈ ਜਮਾ।
ਤੇ ਰਾਵਣ ਕੋਠਾ ਗੁਰੂ ਦੀ ਬਾਈ ਦੀ ਜ਼ਿੰਦਗੀ ਬਾਰੇ ਆਪਾਂ ਗੱਲਬਾਤ ਅਗਲੀ ਜਿਹੜੀ ਵੀਡੀਓ ਹੋਊਗੀ ਉਹਦੇ ਚ ਕਰਾਂਗੇ ਤੇ ਰਾਵਣ ਦਾ ਕੀ ਰਾਜ ਹੈ ਬਾਈ ਦੇ ਨਾਂ ਦਾ, ਕਿਉਂਕਿ ਲੋਕ ਸਾਰੇ ਰਾਮ ਰੱਖਣ ਨੂੰ ਚਾਹੁੰਦੇ ਤੇ ਬਾਈ ਨੇ ਰਾਵਣ ਰੱਖਿਆ। ਇਹ ਅਗਲੀ ਵੀਡੀਓ ਜਿਹੜੀ ਆਊਗੀ ਤੁਹਾਡੀ ਸੰਡੇ ਨੂੰ, ਉਹਦੇ 'ਚ ਤੁਸੀਂ ਜ਼ਰੂਰ ਦੇਖੇ, ਸੰਡੇ ਨੂੰ 8 ਵਜੇ ਬਾਈ ਦੀ, ਉਹਦੇ ਬਾਰੇ ਵੀ ਤੁਹਾਨੂੰ ਬਹੁਤ ਵਧੀਆ ਜਾਣਕਾਰੀ ਮਿਲੂਗੀ ਰਾਵਣ ਕਿਵੇਂ ਪਿਆ ਤੇ ਕੀ ਉਹਦੀ ਖਾਸੀਅਤ ਰਹੀ। ਤੇ ਬਾਈ ਅੱਜ ਆਪਾਂ ਗੱਲ ਕਰਦੇ ਹਾਂ, ਤੁਸੀਂ ਬਾਂਦਰੀ ਰੱਖੀ ਹੈ, ਹੋਰ ਵੀ ਬਹੁਤ ਸਾਰੇ ਜਾਨਵਰ ਰੱਖੇ ਆ ਹਨਾ, ਤੇ ਇਹ ਕੁਦਰਤ ਦੇ ਨਾਲ ਇੰਨਾ ਜਾਨਵਰਾਂ ਦੇ ਨਾਲ ਪਿਆਰ ਕਿਵੇਂ ਪਿਆ?
ਇਹ ਯਾਰ ਸ਼ੁਰੂ ਤੋਂ ਹੀ ਛੋਟੇ ਹੁੰਦੇ ਲਈ ਰੱਖੇ ਹੋਏ ਜਾਨਵਰ, ਆਪਾਂ ਨੂੰ ਮੈਨੂੰ ਤਾਂ ਆਪ ਨੂੰ ਵੀ ਨਹੀਂ ਪਤਾ ਇਹ ਹੁਣ ਕੀ ਕਹਿ ਸਕਦੇ ਆ ਵੀ ਕਿੱਥੋਂ ਪਿਆ। ਸਾਡੇ ਕੀ ਨਾਨਕੇ ਸੀਗੇ, ਨਾਨਕਿਆਂ ਨੂੰ ਸੀਗਾ ਸ਼ੌਂਕ ਕੁੱਕੜਾਂ ਕਬੂਤਰਾਂ ਦਾ, ਉੱਥੋਂ ਐ ਪੈ ਗਿਆ। ਸਾਡੇ ਤਾਂ ਇੱਥੇ ਕੋਈ ਰੱਖਦਾ ਹੀ ਨਹੀਂ ਸੀ। ਜਿਹੜੇ ਹੁਣ ਸੰਧੂ ਪਰਿਵਾਰ ਚ ਮੈਂ ਸਾਡੇ ਤਾਂ ਗਾਲਾਂ ਕੱਢਦਾ ਸਾਰੇ ਇਸ ਕੰਮ ਨੂੰ, ਪਤਾ ਨਹੀਂ ਯਾਰ ਕੀ ਚੱਕਰ ਆ। ਆਪਣੀ ਖੂਨ ਦਾ ਰਿਸ਼ਤਾ ਆਪਣੀ ਪੁਰਾਣੀ ਇਹਨਾਂ ਨਾਲ ਕੋਈ ਦੇਣਾ ਲੈਣਾ ਇਹਨਾਂ ਦਾ ਆਪਾਂ ਕੁੱਕੜਾਂ ਕਬੂਤਰਾਂ ਦਾ ਜਾਂ ਜਾਨਵਰਾਂ ਦਾ, ਤੇ ਕੁਛ ਨਹੀਂ ਕਹਿ ਸਕਦੇ ਯਾਰ ਵੀ ਕੀ ਹੈ ਇਹਨਾਂ ਨਾਲ ਕੀ ਨਹੀਂ।
ਅਬੇ ਜਿਹੜੀ ਬਾਂਦਰੀ ਵੀ ਤੁਹਾਡੀ ਬੜੀ ਮਸ਼ਹੂਰ ਹੋਈ ਹੈ, ਨਾਮ ਦੱਸੋ ਪਹਿਲਾਂ ਤਾਂ ਕੀ ਰੱਖਿਆ ਉਹਦਾ?
ਇਹ ਨਾ ਬੇਗੋ।
ਬੇਗੋ ਹੈ, ਨਾਮ ਵੀ ਪੂਰਾ ਐ ਰੱਖਿਆ ਨਾ ਦਿਲ ਨੂੰ।
ਹਾਂ ਬੇਗੋ, ਬੇਗੋ ਪੁਰਾਣਾ ਨਾਂ ਰੱਖਿਆ ਵਾ ਖਤਰਨਾਕ, ਜਿਹੜੇ ਪੁਰਾਣੇ ਨਾਂ ਜਿਹੜੇ ਹੁਣ ਇੱਥੇ ਹੁੰਦੇ ਨਹੀਂ ਨਾਂ, ਪੁਰਾਣੇ ਬੁੜੀਆਂ ਦੇ ਨਾਂ ਹੁੰਦੇ ਸੀ ਬੇਗੋ।
ਹਾਂ। ਜਿਹੜੀ ਉਹ ਪੁਰਾਣੀ ਸਾਂਝ ਹੈ, ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹਦੇ ਚੋਂ ਹਨਾ ਨਿਕਲ ਕੇ ਆਇਆ ਹੋਊਗਾ।
ਹਾਂ
ਸੋਚ ਕੇ ਰੱਖਿਆ ਕਿ ਬਿਨਾਂ ਸੋਚੇ
ਨਹੀਂ ਨਹੀਂ, ਉਹੀ ਯਾਰ ਮੈਨੂੰ ਨਾ ਐ ਕਿ ਨਾ ਪੁਰਾਣੇ ਜਿਵੇਂ ਬੁੜਿਆਂ ਨਾਲ ਮੇਰੀ ਪਤਾ ਕੀ ਚੱਕਰ ਆ, ਮੇਰੀ ਵੱਧ ਲਿਆ ਉਵੇਂ ਬੁੜਿਆਂ ਨਾਲ ਆ, ਕਿਉਂਕਿ ਪੜਦਾਦੇ ਕਰਕੇ ਜਾਂ ਹੋਰ ਬੁੜਿਆਂ ਕਰਕੇ ਮੈਨੂੰ ਬੁੜੇ ਵੱਧ ਜਾਂਦੇ ਵੀ ਉਹਦਾ ਪੜੋਤਾ ਵੀ ਇਹ ਪੋਤਾ ਗਾਂ ਕਰਕੇ, ਤਾਂ ਕਿ ਉਵੇਂ ਉਹਨਾਂ 'ਚ ਬੈਠਨੇ ਉੱਠਦੇ ਆ ਤੇ ਐਂ ਬਸ ਉਹਨਾਂ ਦੀਆਂ ਪੁਰਾਣੀਆਂ ਗੱਲਾਂ ਸੁਣ ਕੇ। ਉਹ ਬੇਗੋ ਨਾਂ ਸੀ, ਉਹ ਤਾਂ ਰੱਖਿਆ ਬੇਗੋ ਨਾਂ। ਇਹ ਬੇਗੋ ਕੀ ਹੁੰਦਾ ਤੈਨੂੰ ਮੈਂ ਦੱਸਦਾ। ਬੇਗੋ ਨਾਰ ਦੀ ਬੋਲੀ ਹੁੰਦੀ ਸੀ, ਹੁਣ ਤਾਂ ਕਿਸੇ ਨੂੰ ਬੁੜੀਆਂ ਨੂੰ ਪਤਾ ਹੀ ਨਹੀਂ। ਪਹਿਲੋਂ ਪਹਿਲ ਬੁੜੇ ਪਾਉਂਦੇ ਹੁੰਦੇ ਸੀ ਜਾਂ ਬੁੜੀਆਂ ਪਾਉਂਦੀਆਂ ਹੁੰਦੀਆਂ ਸੀ। ਬੇਗੋ ਨਾਰ ਇੱਕ ਮਸ਼ਹੂਰ ਸੀਗੀ ਵੀ ਉਹਦੀ ਬੋਲੀ ਪੈਂਦੀ ਹੁੰਦੀ ਸੀ।
ਅੱਛਾ, ਵੀ Punjab ਦੀ ਕੋਈ ਬਹੁਤ ਵੀ ਸੁਨੱਖੀ ਸਮਝ ਲਓ ਜਾਂ ਕੋਈ ਧੜੱਲੇਦਾਰ ਮੁਟਿਆਰ ਹੋਈ ਆ।
ਮੁਟਿਆਰ ਹੋਈ ਆ ਕੋਈ ਹਾਂ, ਉਹਦੇ ਨਾਂ ਦੀਆਂ ਬੋਲੀਆਂ ਪੈਂਦੀਆਂ, ਹੁਣ ਤਾਂ ਕਿਸੇ ਨੂੰ ਪਤਾ ਹੀ ਨਹੀਂ ਬੇਗੋ। ਹੁਣ ਇਹਦੇ ਬਾਰੇ ਸਰਚ ਵੀ ਕਰਨਗੇ, ਕੀ ਪਤਾ ਨਿਕਲ ਆਵੇ ਕੁਛ ਨਾ ਕੁਛ।
ਤੇ ਬੇਗੋ ਮਿਲੀ ਕਿਵੇਂ ਬਈ? ਆਪਾਂ ਬਾਂਦਰੀ ਨਹੀਂ ਕਹਿੰਦੇ, ਬੇਗੋ ਹੀ ਕਵਾਂਗੇ, ਹਨਾ?
ਹਾਂ, ਬੇਗੋ ਯਾਰ ਮੈਂ ਨਾ ਆਪਣੇ ਤੋਂ ਪਹਿਲਾਂ ਹੀ ਕੀ ਹੁੰਦਾ, ਜੇ ਕਿਤੇ ਸੱਟ ਸੁੱਟ ਵੱਜਾ ਵਾਲਾ ਜਾਨਵਰ ਮੈਨੂੰ ਕੋਈ ਦੇ ਜਾਂਦਾ, ਆਪਾਂ ਜਸ ਲੋਟ ਲਾਟ ਕਰ ਲਈਦਾ। ਐਂ ਮੈਂ ਪਿਆ ਸੀਗਾ, ਜੂਨ ਜਿਹੜੇ ਦਿਨ ਸੀ ਹੁਣ ਪਿੱਛੇ ਗਰਮੀ, ਮੈਨੂੰ ਮੇਰੇ ਉਸਤਾਦ ਦਾ ਫੋਨ ਆਇਆ ਜਗਦੇਵ ਦਾ, ਸਿੱਧੂ ਵਾਲੇ ਦਾ, ਤੇ ਉਹ ਕਹਿੰਦਾ ਐਂ ਕਰਕੇ ਬਾਂਦਰੀ ਆ ਕਿਸੇ ਕੋਲ, ਵੀ ਕਿਸੇ ਕੋਲ ਆ ਗਈ ਹਨਾ, ਵੀ ਜੇ ਊਂ ਛੱਡ ਦਿਆਂ ਤਾਂ ਕੁੱਤੇ ਕਾਤੇ ਖਾ ਜਾਣਗੇ, ਵੀ ਮਾਰ ਦੇਣਗੇ, ਦੇਖ ਲੈ ਜੇ ਤੂੰ ਸੇਵਾ ਕਰ ਲੇਗਾ ਤਾਂ ਤੂੰ ਰੱਖ ਲੇਗਾ। ਤੇ ਮੈਂ ਕਿਹਾ ਹਾਂ, ਮੈਂ ਤਾਂ ਭਾਲਦਾ ਸੀ, ਮੈਂ ਕਿਹਾ ਵੀ ਐਂ ਕਰਕੇ ਕੋਈ ਜਾਨਵਰ ਮਿਲੇ। ਮੈਂ ਉਹਦੀ ਸਿਖਰ ਦੁਪਹਿਰੇ ਵੱਜਾ, ਲੋ ਚੱਲੇ, ਬੁਰੇ ਹਾਲ, ਮੈਂ ਸੰਘ ਸੁੱਕਦਾ ਉੱਥੇ ਜਾ ਕੇ ਕਿਰਾ ਪਹੁੰਚ ਗਿਆ। ਉਹਦੇ ਕੋਲ ਇਹ ਲਿਆਂਦੀ ਸੀਗੀ ਸੈਦੂ ਦੇ ਨਾਲ ਕੋਈ ਪਿੰਡ ਹੈਗਾ ਉੱਥੋਂ। ਤੇ
ਕਿੰਨੇ ਕਿਲੋਮੀਟਰ ਸੀ ਇੱਥੋਂ?
ਇੱਥੋਂ ਹੋਊਗਾ 40 50, ਮੈਨੂੰ ਪਤਾ ਨਹੀਂ ਲੱਗਾ, ਮੈਂ ਘਰੋਂ ਬਾਹਰ ਗਿਆ ਕਿ ਸੰਘ ਤਾਂ ਸੁੱਕਿਆ, ਲੋ ਚੱਲਦੀ ਸੀ, ਬਾਹਲੀ ਭੈੜੀ ਸੀ। ਤੇ ਮੈਂ ਗਿਆ ਤੇ ਉੱਥੇ ਉਹਨਾਂ ਨਿੱਕੇ ਜਿਹੇ ਪਿੰਜਰੇ ਤਾਲੀ ਵੀ, ਉਹ ਕਹਿੰਦੇ ਸਾਡੇ ਬਈ ਜਵਾਕਾਂ ਨੂੰ ਖਾ ਜੂ ਯਾਰ, ਪਤਾ ਨਹੀਂ ਉਹਨਾਂ ਕੋਲ ਕਿਵੇਂ ਆਈ, ਆਪਾਂ ਨੂੰ ਨਹੀਂ ਪਤਾ। ਆਈ ਉਹਨਾਂ ਕੋਲ 4-5 ਦਿਨ ਪਹਿਲਾਂ ਹੀ ਉਹਨਾਂ ਨੇ ਤਾੜ ਲਈ, ਫਿਰ ਉਹ ਡਰਦੇ ਕੁਛ ਪਾਉਂਦੇ ਨਹੀਂ, ਇਹਦਾ ਡਰ ਇਹੋ ਜਿਹਾ ਹੁੰਦਾ। ਫਿਰ ਮੈਂ ਫੜ ਲਈ, ਫਿਰ ਅਸੀਂ ਸੁੱਟ ਪਾ ਲਿਆਂਦੀ ਪਿੰਜਰੇ 'ਚ, ਫਿਰ ਅਸੀਂ ਲਿਆਂਦੀ ਸੀ ਇੱਥੇ ਪਿੰਡ।
ਉਦੋਂ ਕਿੱਡੀ ਕੁ ਸੀ ਇਹ?
ਨਹੀਂ, ਉਹ ਪੂਰੀ ਡਬਲ ਹੀ ਆਪਾਂ ਵੱਡੀ ਲਿਆਂਦੀ ਆ।
ਅੱਛਾ, ਐਡੀ ਸੀ?
ਹਾਂ, ਵੱਡੀ ਲਿਆਂਦੀ ਆ ਇਹ।
ਤੇ ਇਹ ਫਿਰ ਇਹਨੇ ਵੀ ਜਿਵੇਂ ਜਾਨਵਰ ਨੂੰ ਵੀ ਥੋੜਾ ਡਰ ਹੁੰਦਾ ਤੇ ਆਪਾਂ ਨੂੰ ਵੀ ਡਰ ਹੁੰਦਾ, ਇਹ ਕਿਵੇਂ ਫਿਰ ਇਹਦੇ ਨਾਲ ਮੋਹ ਕਿਵੇਂ ਪਾਇਆ?
ਇਹਦਾ ਯਾਰ ਜਿਹੜੇ ਜਾਨਵਰ ਆ ਨਾ, ਇਹ ਬਸ ਪਿਆਰ ਦੀ ਭਾਸ਼ਾ ਸਮਝਦੇ ਹੁੰਦੇ ਆ ਮਾੜੀ ਜਿਹੀ, ਜਿੰਨਾ ਨਾ ਪਿਆਰ ਨਾਲ ਐ ਪੁਚਕਾਰ ਕੇ ਮੈਂ ਸਿਰ ਤੇ ਹੱਥ ਫੇਰੇ, ਫਿਰ ਇਹਨੂੰ ਰੋਟੀ ਪਾ ਕੇ, ਕੇਲਾ ਪਾ ਤੇ, ਕਦੇ ਸਿਓ ਪਾ ਤੇ, ਐ ਪਾ ਕੇ ਬਸ ਐ ਜਾਨਵਰ ਗਿੱਝ ਜਾਂਦਾ ਇਹ। ਉਹ ਗਿੱਝ ਤਾਂ ਇਹਦਾ ਇੱਕ ਤੀ ਆ ਇਹ, ਹੋਰ ਜਿੰਨੇ ਮਰਜ਼ੀ ਕੁਛ ਪਾਈ ਜਾਵੇ ਫਲ ਫਰੂਟ ਨਾ ਤੇ ਜਨਾ ਮੇਰੇ ਤੇ ਜੀਵੇ ਇਕੱਲੇ ਤੇ ਐਂ ਤਾਂ ਜਗੀ।
ਇਹਨਾਂ ਨੂੰ ਲਾਲਚ ਨਹੀਂ ਵੀ ਕੋਈ ਲਾਲਚ ਦੇ ਕੇ ਉਹ ਕਰ?
ਨਹੀਂ ਨਹੀਂ, ਹਾਂ ਉਵੇਂ ਨਹੀਂ, ਉਵੇਂ ਚੱਕਰ ਨਹੀਂ। ਹੁਣ ਮੈਨੂੰ ਤੂੰ ਹੱਥ ਲਾ ਜੀ, ਜੇ ਮੈਂ ਛੱਡਤੀ ਜਾਂ ਤੂੰ ਨਹੀਂ ਜਾਏ ਨਹੀਂ, ਪਹਿਲੀ ਗੱਲ ਤੈਨੂੰ ਹੀ ਇਹ ਵੀ ਮਾਰ ਦੂੰ, ਐਂ ਦੰਦ ਮਾਰ ਮਾਰ ਉਹ ਕਰ ਦੂੰ, ਇੰਨੀ ਮਿਹਰ ਕਰਦੀ।
ਤੈਨੂੰ ਕੁਛ ਕਹਿਣ ਨਹੀਂ ਦਿੰਦੀ।
ਹਾਂ, ਮੈਨੂੰ ਹੱਥ ਨਹੀਂ ਲਾਉਂਦੇ, ਤੂੰ ਹੱਥ ਲਾ ਜੀ ਜਮੇ ਨਹੀਂ। ਜੇ ਮੈਂ ਐ ਬੰਨੀ ਵੀ ਆ, ਮੈਂ ਮਾੜਾ ਕਹਤਾ ਵੇਗੋ ਤੈਨੂੰ ਐ ਹਲੂਰਾ ਮਾਰਤਾ, ਬਸ ਉਹਦੀ ਤੈਨੂੰ ਲੱਗ ਜੂ, ਟਾਰਗੇਟ ਤੇ ਕਰ ਲੈਣਾ ਵੀ ਆਹ ਬੰਦਾ ਚੱਕਣਾ। ਆਹ ਝੌੜ ਨਹੀਂ, ਇਹ ਆਈ ਆ। ਇਹ ਜਾਨਵਰ ਪਤਾ ਨਹੀਂ ਕੀ ਕਾਰਨ, ਇਹ ਜਿਹੜਾ ਆਪਾਂ ਕਹਿੰਦੇ ਨਾ ਬੰਦਾ ਹੀ ਆ ਵਿਗੜਿਆ ਵਾ, ਉਹ ਚੀਜ਼ ਆ ਇਹ। ਉਹ ਜਿਹਨੂੰ ਟਾਰਗੇਟ ਤੇ ਰੱਖਣੇ ਨਾ ਉਹਨੂੰ ਭੁੱਲੇ, ਜਿਹਨੂੰ ਐ ਤੈਨੂੰ ਮੈਂ ਮਾੜਾ ਜਿਹਾ ਕਰਤਾ ਵੀ ਇਹ ਮੈਨੂੰ ਕੁਛ
ਅੱਛਾ, ਮਤਲਬ ਜੇ ਮੈਂ ਮਹੀਨੇ ਬਾਅਦ ਆਉਂਗਾ ਤਾਂ ਰਹੂਗਾ ਨਿਗਾਹ 'ਚ?
ਹਾਂ, ਨਿਗਾਹ 'ਚ ਰਹੂਗਾ।
ਅੱਛਾ, ਇੰਨਾ ਯਾਦ ਰੱਖਦੀ।
ਹਾਂ, ਹਾਂ, ਇੰਨਾ ਉਹ ਆ।
ਤੇ ਫਿਰ ਪਿਆਰ ਦਾ ਵੀ ਇਜ਼ਹਾਰ ਕਰਦੀ ਹੈ ਇਹ, ਪਿਆਰ ਵੀ ਜਿਵੇਂ ਇਹਦਾ ਮਤਲਬ ਤਾਂ ਫਿਰ ਹੋ ਗਿਆ ਵੀ ਇਹਦੀ ਵੀ ਪੂਰੀ ਮਿਹਰ ਹੈ।
ਹਾਂ, ਮਿਹਰ ਆ ਇਹਦੀ ਪੂਰੀ, ਮੇਰੇ ਤੇ ਮਿਹਰ ਆ। ਜਿਵੇਂ ਹੁਣ ਮੈਨੂੰ ਕੋਈ ਛੇੜਦਾ ਜਾਂ ਕੋਈ ਬੁਲਾਉਂਦਾ, ਇਹਨੂੰ ਐਂ ਲੱਗਦਾ ਵੀ ਇਹਨੂੰ ਖਤਰਾ ਹੈਗਾ, ਤੇ ਉਹਦੀ ਚਾਪੜ ਲੱਗ ਜੂ। ਆਪਾਂ ਕੋਲ ਖੜੇ ਕੀ ਗੱਲ ਕਰ ਰਹੇ ਹਾਂ, ਉੱਥੇ ਆਪਾਂ ਖੜੇ ਹੁੰਨੇ ਆ, ਇਹਨੂੰ ਐ ਹੁੰਦਾ ਵੀ ਇਹਨੂੰ ਕੋਈ ਨੁਕਸਾਨ ਨਾ ਕਰੇ, ਐ ਨਾ ਕਰੇ, ਉੱਥੇ ਪੂਰਾ ਉਹ ਕਰਨ ਲੱਗ ਜੂ, ਹਿਲਾਉਣ ਲੱਗ ਜੂ ਨਿੰਮ ਨੂੰ।
ਅੱਛਾ, ਭੁਚਾਲ ਲਿਆ ਦਿੰਦੀ ਹੈ।
ਪੂਰਾ ਚੀਕਾਂ ਮਾਰਨ ਲੱਗ ਜੂ, ਹਾਂ, ਪੂਰਾ ਉਹ ਕਰਦੀ ਆ।
ਤੇ ਇਹ ਫਿਰ ਤਾਂ ਜਿਵੇਂ ਕਹਿੰਦੇ ਆ ਵੀ ਆਪਣੇ ਜਿਵੇਂ ਦੋਸਤ ਹੁੰਦੇ ਆ, ਉਹ ਆਉਂਦੇ ਆ, ਚੌੜ ਕਰਦੇ ਆ, ਫਿਰ ਤਾਂ ਚੌੜ ਵੀ ਕਰਨਾ ਔਖਾ ਹੋ ਜਾਊਗਾ ਇਹਦੇ ਮੂਹਰੇ ਤਾਂ ਨਾ।
ਹਾਂ, ਇਹ ਚੌੜਾ ਹੀ ਨਹੀਂ ਕਰਨ ਦੀ ਚੌੜ, ਇਹ ਮਾੜੀ ਅੜਬਾ।
ਅੱਛਾ।
ਪਹਿਲਾਂ ਮੇਰੇ ਕੋਲ ਸੀਗੀ ਇੱਕ, ਪਹਿਲੋਂ ਪਹਿਲਾਂ ਉਹ ਵੀ ਕਿਸੇ ਨੇ ਆਈਂ ਦਿੱਤੀ ਸੀ ਤੇ ਉਹ ਖੁੱਲ੍ਹੀ ਰਹਿੰਦੀ ਸੀ, ਇਹ ਖੁੱਲੀ ਛੱਡ ਨਹੀਂ ਸਕਦੀ, ਉਹ ਛੱਡਦੀ ਮਾੜਾ ਜਿਹਾ ਉਹ ਕਰਦੀ ਆ ਤੇ ਉਹ ਜਮੀ ਖੁੱਲੀ ਰਹਿੰਦੀ ਸੀ ਤੇ ਉਹ ਵੀ ਆਈ ਸੀ, ਜਿੰਨਾ ਚਿਰ ਐਂ ਫਿਰਦੀ ਫਿਰ ਜਦੋਂ ਕੋਈ ਦੇਖ ਲਿਆ ਉਹਨੂੰ ਲੱਗਦਾ ਵੀ ਖਤਰਾ, ਉਦੋਂ ਪੈ ਜਾਂਦੀ ਸੀ ਉਹ।
ਅੱਛਾ।
ਹਾਂ, ਉਹ ਵੀ ਆਈ ਆਈ ਵੀ ਸੀ। ਫਿਰ ਮੇਰੇ ਕੋਲ ਇੱਕ ਹੋਰ ਆਇਆ ਸੀ, ਉਹਨਾਂ ਡੀਸੀ ਸੀਗਾ ਤੇ ਉਹ ਵੀ ਖੁੱਲ੍ਹਾ ਹੀ ਰਹਿੰਦਾ ਸੀ। ਜਾਂ ਇਹ ਮਾੜੀ ਅੜਬਾ, ਇਹ ਆਏ ਆ ਖਾਜੂ ਸਾਰਿਆਂ ਨੂੰ।
ਅੱਛਾ, ਮਤਲਬ ਪਹਿਲਾਂ ਵੀ ਇਸ ਤੋਂ ਦੋ ਰੱਖ ਚੁੱਕੇ ਆ ਤੁਸੀਂ?
ਹਾਂ, ਮੇਰੇ ਕੋਲ ਆਈ ਆ ਜਾਂਦਾ ਨਾ ਕੋਈ ਨਾ ਕੋਈ।
ਅੱਛਾ।
ਅਗਲੇ ਨੂੰ ਹੁਣ ਪਤਾ ਵੀ ਇਹ ਜਾਨਵਰ ਰੱਖਦਾ, ਜਿਵੇਂ ਕੋਈ ਸੱਟ ਵੱਜੀ ਵਾਲਾ ਜਾਨਵਰ ਆ ਗਿਆ, ਜਿਵੇਂ ਬਾਜ ਬੂਜ ਆਪਾਂ ਉਹੋ ਜਿਹਾ ਕੋਈ ਬਥੇਰਾ ਰੱਖਿਆ ਹੈਗਾ, ਉਹੋ ਜਿਹਾ ਆਪਾਂ ਲਿਆਉਂਦੇ ਆ, ਫਿਰ ਸੈੱਟ ਕਰਕੇ ਜਾਂ ਛੱਡ ਦਿੰਦੇ ਆ ਜਾਂ ਕੋਈ ਲੈ ਜਾਂਦਾ, ਅਗਲਾ ਕਹਿੰਦਾ ਵੀ ਮੈਂ ਲੈ ਕੇ ਆਣਾ।
ਮਤਲਬ ਜਦੋਂ ਸਹੀ ਹੋ ਜਾਂਦੇ ਆ, ਸੈੱਟ ਹੋ ਜਾਂਦੇ ਆ, ਫਿਰ ਤੁਸੀਂ ਫੇਰ ਉਹਨੂੰ ਉੱਥੇ ਹੀ ਉਹਦੀ ਅਸਲ
ਗਾਹਕ ਜਿਹੜਾ ਇਹ ਆ, ਇਹ ਆਪਾਂ ਛੱਡ ਨਹੀਂ ਸਕਦੇ। ਇਹ ਆਏ ਆ, ਜੇ ਇਹਨਾਂ ਨੂੰ ਬੀੜ ਚ ਛੱਡ ਦਿੰਦੇ, ਜਿੱਥੇ ਬਾਂਦਰ ਹੁੰਦੇ ਆ, ਉਹ ਇਹਨਾਂ ਨੂੰ ਘੜੀਸ ਘੜੀਸ ਮਾਰ ਦਿੰਦੇ ਆ ਤੇ ਦੰਦੀਆਂ ਵੱਢ ਵੱਢ ਮਾਰਦੇ ਆ। ਉਹ ਕਿਉਂ ਇਹਨਾਂ ਦੇ ਪਿੰਡ ਚ ਮੁਸਕ ਆਉਂਦਾ ਹੁੰਦਾ ਆਪਣੇ, ਤੇ ਉਹੀ ਤੋਤੇ ਦਾ ਕੰਮ ਹੁੰਦਾ। ਜਿਹੜਾ ਆਪਾਂ ਤੋਤਾ ਘਰੇ ਰੱਖ ਲੈਂਦੇ ਆ ਲਾਲ ਮੋਢਾ, ਜਿਹੜਾ ਕਹਿੰਦੇ ਬੋਲਦਾ, ਉਹ ਇਹਨੂੰ ਛੱਡ ਦਗੇ, ਉਹ ਦੂਜੇ ਤੋਤੇ ਮਾਰ ਦਿੰਦੇ ਆ ਉਹਨੂੰ, ਉਹ ਨਾਲ ਰਲ ਨਹੀਂ ਦਿੰਦੇ।
ਜਿਵੇਂ ਬਈ ਇਹ ਜਾਨਵਰਾਂ ਨੂੰ ਆਪਾਂ ਗੱਲ ਵੀ ਕਰੀਏ ਵੀ ਲੋਕ ਲੈ ਆਉਂਦੇ ਆ, ਫਿਰ ਉਹਨਾਂ ਨੂੰ ਛੋਟੇ ਲੈ ਆਉਂਦੇ ਆ, ਫਿਰ ਜਦੋਂ ਇਹਨਾਂ ਦੀ ਜਿਹੜੀ ਆਪਦੀ ਜ਼ਿੰਦਗੀ ਹੁੰਦੀ ਉਸ ਹਿਸਾਬ ਨਾਲ ਜੀਂਦੇ ਆ, ਇਹ ਆਪਣੇ ਹਿਸਾਬ ਨਾਲ ਨਹੀਂ ਹੁੰਦੇ, ਤਾਂ ਫਿਰ ਉਹਨਾਂ ਨੂੰ ਛੱਡ ਦਿੰਦੇ ਆ। ਤੁਸੀਂ ਜਿਵੇਂ ਕਿਹਾ ਸੀਗਾ ਵੀ ਇਹਨਾਂ ਦੀ ਤਾਂ ਬਹੁਤ ਔਖਾ ਕੰਮ ਹੈ।
ਇਹ ਐਂ ਆ ਬਈ, ਇਹ ਨਾ ਭਲਾ ਨੀ ਕੁੱਤਾ ਹੋਵੇ, ਭਲਾ ਦੀ ਇਹ ਹੋਵੇ, ਅਗਲੇ ਨੂੰ ਐ ਹੁੰਦਾ ਛੋਟੇ ਹੁੰਦੇ ਨੂੰ ਮੋਹ ਆਉਂਦਾ ਹੁੰਦਾ, ਛੋਟੇ ਹੁੰਦਾ ਇਹ ਵੀ ਐਂ ਪੂਰਾ ਖੇਡਦਾ ਨਾਲ, ਜਦੋਂ ਵੱਡਾ ਹੋ ਜਾਂਦਾ ਇਹ ਅਗਲਾ ਉਹਨੂੰ ਟਾਈਮ ਨਹੀਂ ਦਿੰਦਾ। ਇਹ ਭਾਲਦੇ ਮਾੜਾ ਪਿਆਰ, ਮਾੜਾ ਹੱਥ ਪੈਰੀ ਐ ਜਿਵੇਂ ਮੋਹ ਕਰੇ ਮਾੜਾ ਜਿਹਾ, ਇਹਨਾਂ ਕੋਲ ਜਾਵੇ ਬਾਜ ਬੂਜ ਮਾਰ ਕੇ ਜਾਂ ਜਦੋਂ ਕੋਈ ਜਾਣਾ, ਫਿਰ ਅਗਲਾ ਟਾਈਮ ਦੇ ਨੂੰ ਹਟ ਜਾਂਦਾ, ਫਿਰ ਇਹ ਪੈਣ ਲੱਗ ਜਾਂਦੇ ਆ। ਤੇ ਫਿਰ ਅਗਲਾ ਕਹਿੰਦਾ ਹਾਂ, ਗੁੱਸੇ ਕੀ ਬਸ ਫਿਰ ਉਹੀ ਸੁਭਾਅ ਹੀ ਬਦਲ ਜਾਂਦਾ ਇਹਨਾਂ ਦਾ, ਗੁੱਸੇ ਵਾਲੇ ਹੋ ਜਾਂਦੇ ਆ ਵੀ ਹਾਂ, ਟੁੱਟ ਜਾਂਦੀ ਆ ਬਸ।
ਗੁੱਸੇ ਹੋ ਜਾਂਦੇ ਆ। ਅਟੈਚਮੈਂਟ ਟੁੱਟ ਜਾਂਦੀ ਆ।
ਫਿਰ ਜੇ ਕਿਸੇ ਨੇ ਰੋਟੀ ਪਾਉਣ ਲੱਗਾ ਉਹਨੂੰ ਪੈ ਗਿਆ, ਜਾਂ ਜਵਾਕਾਂ ਨੂੰ ਅਗਲਾ ਡਰਨ ਲੱਗ ਜਾਂਦਾ ਵੀ ਸਾਡੇ ਜਵਾਕਾਂ ਨੂੰ ਨਾ ਪੈ ਜੇ ਖਾ ਜੇ, ਫਿਰ ਅਗਲਾ ਛੱਡ ਕੇ ਆਉਂਦਾ, ਉਹ ਬਸ ਛੱਡਿਆ ਵਾ ਪਾਪ ਹੀ ਹੋ ਜਾਂਦਾ, ਉਹ ਮਰ ਜਾਂਦਾ। ਜਿਵੇਂ ਮਰਜ਼ੀ ਕਹਿ ਲਾ, ਜੇ ਬੀੜ ਚ ਛੱਡਿਆ ਉੱਥੋਂ ਜਾਂ ਜੇ ਬਾਂਦਰਾਂ ਨੇ ਮਾਰਤਾ ਠੀਕ ਆ, ਜੇ ਨਾ ਮਾਰਿਆ ਫਿਰ ਉਹ ਘਰਾਂ ਚ ਵੜੂ ਉੱਥੋਂ, ਅਗਲਾ ਕੋਈ ਗੋਲੀ ਮਾਰਦਾ, ਅਗਲਾ ਕਹਿੰਦਾ ਸਾਡੇ ਜਵਾਕ ਖਾਊਗਾ ਐਂ ਜਾਉ, ਡਰ ਬਾਹਲਾ ਇਹਦਾ।
ਤੇ ਇਹ ਫਿਰ ਬਈ ਤੁਸੀਂ ਇਹਨੂੰ ਟਾਈਮ ਦਿੰਦੇ ਹੋ ਪੂਰਾ?
ਟਾਈਮ ਹਾਂ, ਜਦੋਂ ਹੁਣ ਨਹੀਂ ਦਿੱਤਾ ਜਾਂਦਾ ਟਾਈਮ, ਜਦੋਂ ਆਸੇ ਪਾਸੇ ਹੁੰਦਾ, ਫੇਰ ਆਪਦੇ ਨੇ ਪੂਰਾ ਮੋਹ ਕਰਦੀ ਆ, ਬਾਜਾਂ ਮਾਰਦੀ ਆ ਵੀ ਮੈਨੂੰ ਖੁਰਕ ਕਰ, ਐਂ ਕਰ, ਜਾਉਂ ਕਰ, ਫਿਰ ਤਾਂ ਕੀ ਹੁੰਦਾ, ਗੱਲਾਂ ਗੁੱਲਾਂ ਹੀ ਪੱਟਦੀ ਆ, ਪੂਰਾ ਪਿਆਰ ਆਪਦੇ ਨੇ ਕਰਦੀ ਵੀ ਮੈਂ ਤੈਨੂੰ ਉਹ ਕਰਦੀ ਆ ਵੀ ਮੈਨੂੰ ਟਾਈਮ ਨਹੀਂ ਦਿੰਦਾ। ਹਾਂ, ਟਾਈਮ ਨਾਲ ਹੀ ਯਾਰ ਫੇਰ ਹੀ ਪਿਆਰ ਕਰੂ।
ਜਿਵੇਂ ਕੁੜੀਆਂ ਉਹ ਕਰਦੀਆਂ ਵੀ ਟਾਈਮ ਨਹੀਂ ਦਿੰਦਾ, ਉਵੇਂ ਉਵੇਂ ਕਰਦੀ ਆ, ਹੈਂ?
ਹਾਂ, ਚੌੜਦੀ ਉਵੇਂ ਕਰਦੀ ਆ, ਰੁੱਸ ਵੀ ਜਾਂਦੀ ਐ ਤਾਂ।
ਅੱਛਾ।
ਫਿਰ ਝਾਕਦੀ ਨੀ ਗੀ, ਐ ਅੱਖਾਂ 'ਚ ਅੱਖਾਂ ਨਹੀਂ ਪਾਉਂਦੀ ਕਿਸੇ ਦਾ, ਅੱਖਾਂ 'ਚ ਅੱਖਾਂ ਪਾ ਕੇ ਤੇ ਐ ਉਹੀ ਜੂਆਂ ਕੱਢੀ ਜਾਊ ਵੀ ਪਿਆਰ ਦੀਆਂ ਜੂਆਂ ਹੁਣ ਮੇਰੇ ਕਿਹੜੀਆਂ, ਉਹੀ ਬਸ ਐ ਕਰੀ ਜਾਊਗੀ ਵੀ ਹਾਂ ਮੈਂ ਤੇਰੇ ਨਾਲ ਪਿਆਰ ਕਰਦੀ ਆ।
ਦੱਸਦੀ ਹੈ ਵੀ ਆਪਦਾ ਪਿਆਰ ਦਾ।
ਹਾਂ, ਦੱਸਦੀ ਆ। ਹਾਂ, ਇਹ ਗੱਲ ਹੈਗੀ ਆ।
ਬਈ ਕਦੇ ਐ ਪਿਆਰ ਵੇਖ ਕੇ ਬੀਬੀ ਨੇ ਨਹੀਂ ਐ ਕਿਹਾ ਵੀ ਮਾਤਾ ਨੇ ਨਹੀਂ ਕਿਹਾ ਵੀ ਤੂੰ ਵਿਆਹ ਹੀ ਇਹਦੇ ਨਾਲ ਕਰਾ ਲਾ?
ਓਏ ਨਹੀਂ ਨਹੀਂ, ਊਂ ਗਾਲਾਂ ਬਹੁਤ ਪੈਂਦੀਆਂ ਯਾਰ ਜਾਨਵਰਾਂ ਪਿੱਛੇ ਤਾਂ ਮੈਨੂੰ ਬਾਹਲਾ ਪੈਂਦਾ, ਕਿਉਂ ਸਾਡੇ ਘਰ ਦੇ, ਸਾਡੇ ਤਾਂ ਕਿਸੇ ਨੇ ਪੀੜ੍ਹੀਆਂ 'ਚ ਰੱਖੇ ਨਹੀਂ ਸੀ ਜਾਨਵਰ, ਸਾਡੇ ਤਾਂ ਉਲਟੀ ਸੀ। ਇਹ ਤਾਂ ਮੈਂ ਹੀ ਬਸ ਗਾਲਾਂ ਗੂਲਾਂ ਲੈ ਕੇ ਨਿੱਤ ਗਾਲਾਂ ਪੈਂਦੀਆਂ, ਬੇਸ਼ਰਮ ਹੋਇਆ ਵਾਂ ਮੈਂ ਉਹੋ ਜਿਹਾ, ਇਹ ਆਪਣੇ ਰੱਖੇ ਵੀ ਆ। ਗਾਲਾਂ ਤਾਂ ਬਹੁਤ ਪੈਂਦੀਆਂ।
ਜਾਂ ਆਪਣੀਆਂ ਮੰਮੀਆਂ ਨਹੀਂ ਕਹਿ ਦਿੰਦੀਆਂ ਹੁੰਦੀਆਂ ਵੀ ਤੂੰ ਜੇ ਬਾਹਲਾ ਤੇ ਇਹਦੇ ਨਾਲ ਹੀ ਵਿਆਹ ਕਰ ਦਿੰਦੇ ਆ ਤੇਰਾ?
ਓਏ ਹੋਰ ਮੇਰੀ ਮਾਂ ਕਹੂਗੀ ਤੈਨੂੰ ਕਿਸੇ ਨੇ ਕੁੜੀ ਨਹੀਂ ਦੇਣੀ, ਅਗਲਾ ਕਹੂ ਇਹ ਜਾਨਵਰਾਂ 'ਚ ਫਿਰਦਾ ਰਹਿੰਦਾ ਹੈਗਾ। ਤੇ ਮੇਰੀ ਮਾਂ ਐ ਬਾਹਲਾ ਉੱਧਰ ਜਾਂਦੀ ਆ, ਬੁੜੀਆਂ ਆ ਕੇ ਹੋਰ ਉਂਗਲਾਂ ਲਾ ਦਿੰਦੀਆਂ, ਇਹ ਤਾਂ ਵੀ ਭੈਣੇ ਤੁਹਾਡਾ ਮੁੰਡਾ ਐਂ ਕਰਦਾ ਫਿਰਦਾ ਜੇ ਬਾਂਦਰੀ ਰੱਖੀ ਵੀ ਇਹਦੀ, ਲੋਕ ਗੱਲਾਂ ਬਣਾਉਂਦੇ ਆਏ ਜਾਵਾਂ, ਇਹਨੂੰ ਕਿਸੇ ਨੇ ਕੁੜੀ ਨਹੀਂ ਦੇਣੀ। ਉਹ ਮੇਰੀ ਮਾਂ ਹੋਰ ਢਿੱਲਾ ਜਿਹਾ ਮੂੰਹ ਕਰ ਲੂਗੀ।
<laughs> ਨਹੀਂ ਸਗੋਂ ਇਹ ਤਾਂ ਉਹ ਹੈ ਵੀ ਕੀ ਨਾਂ ਲੈਂਦੇ ਆ ਵੀ ਨਾ ਕੁਦਰਤ ਹੈ ਤੇ ਕੁਦਰਤ ਦਾ ਆਪਾਂ ਤੇ ਬਈ ਐ ਨਹੀਂ ਹੋਇਆ ਕਦੇ ਵੀ ਮੇਰਾ ਨਾਂ ਰਾਵਣ ਤੇ ਮੈਂ ਹਨੂਮਾਨ ਦਾ ਉਹਨੂੰ ਰੱਖੀ ਫਿਰਦਾ।
ਓਏ ਮੈਨੂੰ ਯਾਰ ਬਾਹਲਾ ਹੀ ਕਹਿੰਦੇ ਆ, ਕਹਿੰਦੇ ਆਹ ਰਾਵਣ ਦੀ ਤੇ ਹਨੂਮਾਨ ਦੀ ਤਾਂ ਬਣੀ ਨਹੀਂ ਆਪਸ ਚ।
ਹਾਂ
ਭਾਈ ਨਾ ਤੁਸੀਂ ਕਿਵੇਂ ਬਣਾਈ ਬੈਠਾ, ਮੈਨੂੰ ਬਥੇਰੇ ਉਹ ਕਰਦੇ ਆ, ਇੰਨੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਵੀ ਯਾਰ ਇਹ ਕਿਵੇਂ ਚੱਕਰ, ਜਾਂ ਇੱਧਰਲੇ ਆਪਣੇ ਤਾਂ ਚੱਲ ਪੰਜਾਬੀ ਆ, ਹੋਰ ਬੰਦੇ ਵੀ ਜਿਹੜੇ ਉਵੇਂ ਮੰਨਦੇ ਆ, ਕੋਈ ਹਨੂਮਾਨ ਨੂੰ ਮੰਨਦਾ ਜਿਵੇਂ ਜਾਂ ਰਾਵਣ ਨੂੰ, ਇੱਧਰ ਸ੍ਰੀਲੰਕਾ ਕਿੰਨੀ ਹੋਰ ਮੰਨਦੇ ਆ, ਉਹ ਕਹਿੰਦੇ ਤਾਂ ਹੋ ਹੀ ਨਹੀਂ ਸਕਦਾ, ਪਤਾ ਨਹੀਂ ਭਾਣਾ ਕਿਵੇਂ, ਪਰ ਕਲਯੁੱਗ ਆ ਯਾਰ, ਹੁਣ ਸਭ ਕੁਝ ਹੁੰਦਾ, ਕਲਯੁੱਗ 'ਚ ਸਭ ਕੁਝ ਹੁੰਦਾ।
ਤੇ ਦੂਰੋਂ ਦੂਰੋਂ ਆਉਂਦੇ ਆ ਫਿਰ ਮੈਸੇਜ?
ਬਈ ਪੁੱਛ ਹੀ ਨਾ, ਮੈਸੇਜ ਤਾਂ ਕਿੱਥੋਂ ਕਿੱਥੋਂ ਆਉਂਦੇ ਆ ਕਿੱਥੋਂ ਨਹੀਂ।
ਇੱਕ ਹੋਰ ਬਈ ਉਹ ਵਾਇਰਲ ਹੋਈ ਸੀਗੀ ਬਾਂਦਰੀ ਲక్ష్ਮੀ, ਉਹ ਭਾਂਡੇ ਭੁੰਡੇ ਮਾਂਜਦੀ ਆ, ਘਰ ਦੇ ਕੰਮ ਕਰਦੇ, ਵੇਖੀ ਸੀ ਉਹ?
ਹਾਂ ਹਾਂ ਮੈਂ ਦੇਖੀ ਆ।
ਹਨਾ, ਉਹ ਵੀ ਕਹਿੰਦੇ ਜਿਹੜੇ ਬਾਈ ਕੋਲੇ, ਉਹ ਕਹਿੰਦਾ ਮੈਂ ਅਮਰੀਕਾ ਕੈਨੇਡਾ ਉਹਦੇ ਕਰਕੇ ਹੀ ਘੁੰਮਿਆ ਆ। ਤੇ ਤੁਹਾਡੀ ਵੀ ਵਧੀਆ ਪਛਾਣ, ਚਲੋ ਤੁਹਾਡੀ ਹੋਰ ਪਾਸਿਓਂ ਵੀ ਬਣੀ ਹੋਈ ਹੈ ਪਛਾਣ, ਪਰ ਇੱਕ ਤਰੀਕੇ ਨਾਲ ਇਹਨੇ ਵੀ ਕੁਦਰਤ ਨਾਲ ਪਿਆਰ ਕਰਨ ਨੂੰ ਤੁਹਾਨੂੰ ਫਲ ਤਾਂ ਦਿੱਤਾ ਹੀ ਹੈ।
ਫਲ ਤਾਂ ਯਾਰ ਐਂ ਆ, ਤੈਨੂੰ ਮੈਂ ਤਾਂ ਇਹਨੂੰ ਜਾਨਵਰਾਂ ਨੂੰ ਮੇਨ ਮੰਨਦਾ ਬਈ ਕੀ ਕਹਿੰਦੇ ਲੱਕੀ ਮੰਨਦਾ ਜਾਂ ਉਵੇਂ। ਪਹਿਲਾਂ ਜਦੋਂ ਅੱਜ ਤੋਂ 2-4 ਸਾਲ ਪਹਿਲਾਂ ਜਾਂ ਪਹਿਲਾਂ ਹੀ ਆਹ ਜਦੋਂ ਦੀ ਮੁੱਛ ਆਈ ਆ, ਹੁਣ ਉਦੋਂ ਦੇ ਲੋਕੀ ਜਾਣਨ ਲੱਗਿਆ। ਪਹਿਲਾਂ ਮੈਨੂੰ ਐਂ ਕਹਿੰਦੇ ਇਹ ਤਾਂ ਮੁਸਕ ਜਿਹਾ ਫਿਰਦਾ, ਇਹਦਾ ਕਮਲਾ ਹੈਗਾ, ਇਹਦਾ ਨੰਗੇ ਪੈਰੀ ਐਂ ਪਿੰਡ 'ਚ ਫਿਰਦਾ ਰਹਿੰਦਾ। ਤੇ ਉਦੋਂ ਬਸ ਕੋਈ ਨਾ ਆਪਾਂ ਨੂੰ ਬੁਲਾ ਕੇ ਰਾਜੀ ਸੀਗਾ, ਅਗਲਾ ਗਾਲਾਂ ਕੱਢਦਾ ਸੀਗਾ। ਫਿਰ ਮੈਂ ਜਾਨਵਰ ਸਾਂਭੇ ਕਰਕੇ ਇਹਨਾਂ ਨੇ ਬਸ ਹੁਣ ਜਾਨਵਰਾਂ ਨੇ ਦੇਖ ਲੈ ਕਿੱਥੋਂ ਤਾਈਂ ਪਹੁੰਚਾਤਾ। ਹੁਣ ਇੰਨੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਯਾਰ, ਪੁੱਛ ਹੀ ਨਾ, ਇੰਨੇ ਬੰਦੇ ਆਉਂਦੇ ਆ।
ਮਸ਼ਹੂਰ ਹੋ ਗਏ ਹੁਣ ਤਾਂ।
ਹਾਂ, ਨਿੱਤ ਭੈਣਾ ਤਿੰਨ ਤਿੰਨ ਚਾਰ ਚਾਰ ਟੋਲੀਆਂ ਆਉਂਦੀਆਂ ਮਿਲਣ ਵਾਲੀਆਂ, ਇੰਨੇ ਬੰਦੇ ਮਿਲ ਆਉਂਦੇ ਦੂਰੋਂ ਦੂਰੋਂ।
ਤੇ ਮਾਤਾ ਨੇ ਨੂੰ ਦੱਸਦੇ ਫਿਰ, ਮਾਤਾ ਵੇਖ ਲੈ ਮੇਰੀ ਫੈਨ ਫੋਲੋਇੰਗ ਜਾਨਵਰਾਂ ਕਰਕੇ ਦੁਖੀ ਨਾ ਹੋਇਆ ਕਰ।
ਇਹਨਾਂ ਨੂੰ ਬਥੇਰਾ ਮੈਂ ਕਹਿੰਦਾ ਇਹਨਾਂ ਨੂੰ ਮੈਂ ਬਥੇਰਾ ਕਹਿੰਦਾ ਇਹ ਕਿੱਥੇ ਪੁਰਾਣੇ ਜ਼ਮਾਨੇ ਦੇ ਦੂਜੇ ਆ ਗਏ, ਇਹ ਕਹਿੰਦੇ ਇਹ ਕੰਮ ਗਲਤ ਆਇਆ ਜਮਾਂ।
ਬਈ ਜਦੋਂ ਤੁਸੀਂ ਇਹਨੂੰ ਪਿਆਰ ਕਰਦੇ ਹੋ, ਫਿਰ ਤੁਹਾਡੇ ਕੋਲ ਕਬੂਤਰ ਵੀ ਹੈ, ਕੁੱਕੜ ਵੀ ਹੈ, ਹਨਾ, ਤੇ ਇਹ ਫਿਰ ਐ ਸਮਾਂ ਵੰਡਦੇ ਹੋ ਜਾਂ ਫਿਰ ਸਮਾਂ ਵਿੱਚ ਸਾਰਾ ਮਿਕਸ ਕਰਕੇ?
ਮੈਂ ਬਸ ਕੀ ਹੁੰਦਾ ਉਹ ਕਦੇ ਕਦੇ ਭਲਾ ਮਹੀਨੇ 'ਚ ਇੱਕ ਦੋ ਵਾਰੀ ਐ ਬਾਹਰ ਗੇੜਾ ਮਾਰਿਆ ਮੈਂ, ਨਹੀਂ ਮੈਂ ਆ ਫਿਰ ਨਹੀਂ ਟੱਪਦਾ ਪਿੰਡ ਦੀ, ਇੱਥੇ ਮੈਂ ਪਿੰਡ ਹੀ ਇੱਥੇ ਹੀ ਰਹਿਣਾ ਘਰੇ। ਮੇਰੇ ਕੋਲ ਕੀ ਆ ਪਸ਼ੂ, ਮੈਂ ਪਸ਼ੂ ਮੰਤਰੀ ਬਣਾਇਆ ਵਾ ਮੈਨੂੰ, ਪਸ਼ੂ ਮੈਂ ਸਾਂਭਣੇ, ਪੱਠੇ ਪੁੱਠੇ ਲਿਆਉਣੇ ਆ, ਜਿਉਂ ਤੜਕੇ ਉੱਠ ਖੜੀ ਦਾ ਸਾਰੀ ਦਿਹਾੜੀ ਇਹਨਾਂ 'ਚ ਲੰਘ ਜਾਂਦੀ ਆ। ਟਾਈਮ ਇਹਨਾਂ ਨੂੰ ਦੇਣ ਤੇ ਮੈਂ ਕੀ ਕਰਨਾ, ਆਪਾਂ ਕੁੱਤੇ ਕੁੱਟਣ ਤੇ ਜਿਹਨੂੰ ਕਹਿੰਦੇ ਹੁੰਦੇ ਪੰਜਾਬੀ 'ਚ ਵਿਹਲੇ ਆ ਇਹਨਾਂ ਨੂੰ।
ਮਤਲਬ ਸਾਰਾ ਟਾਈਮ ਬਾਹਰ ਜਾਣ ਦਾ ਤੁਹਾਨੂੰ ਉਹ ਨਹੀਂ ਹੈਗਾ।
ਹਾਂ, ਜਦੋਂ ਜਾ ਵੜ ਗਏ ਉਦੋਂ ਫਿਰ ਮੈਨੂੰ ਬੜਾ ਔਖਾ ਹੁੰਦਾ, ਜਿਵੇਂ ਕਦੇ ਮੈਂ ਵਿਆਹ ਤੇ ਰਾਤ ਨੂੰ ਹੁਣ ਤਾਂ ਚੱਲ ਮੈਂ ਮਾੜਾ ਕਰ ਲੈਂਦਾ ਸੈੱਟ ਜਾਂ ਕਿਸੇ ਨੂੰ ਸਮਾ ਜਾਂਦਾ। ਹੁਣ ਕਿਉਂ ਮਾੜੀ ਅਕਲ ਆ ਗਈ, ਪਹਿਲਾਂ ਜਦੋਂ ਜਵਾਕ ਹੁੰਦੇ ਤੋਂ ਬਾਹਰ ਰੱਖੇ ਵੀ ਜਾਣ ਪਰ ਨਹੀਂ ਲੋਟ ਆਉਂਦੀ, ਰਾਤ ਵੀ ਨਹੀਂ ਲਾਉਂਦਾ ਸੀ ਮੈਂ। ਹੁਣ ਵੀ ਮੈਂ ਖਿੱਚ ਕੇ ਆਇਆ ਨਾ, ਜੇ ਕਿਤੇ ਰਿਸ਼ਤੇਦਾਰੀ 'ਚ ਜਾਵਾਂ ਜਾਂ ਕਿਤੇ ਤੇ ਆਉਣਾ ਪੈਂਦਾ, ਨਹੀਂ ਲੋਟ ਨਹੀਂ ਆਉਂਦਾ। ਹੁਣ ਮੈਂ ਮੁਕਤਸਰ ਗਿਆ ਸੀ, ਉਹਦੇ ਬੇਗੋ ਖੁੱਲ ਗਈ ਰਾਤ ਨੂੰ, ਇਹ ਸਾਰਿਆਂ ਨੂੰ ਪੈਂਦੀ ਸੀ ਤੇ ਮੈਨੂੰ ਪਤਾ ਵੀ ਕਿਵੇਂ ਮੈਂ ਫੋਨ ਲਾ ਲਾ ਮੁੰਡਿਆਂ ਨੂੰ, ਉੱਥੇ ਰੇਂਜ ਨਾ ਆਵੇ, ਦੋ ਪਿੰਡ ਗਾਂਹ ਲੰਘ ਕੇ ਉੱਥੋਂ ਮੈਂ ਫੋਨ ਲਾ ਲਾ ਮਸਾਂ ਮਿੰਨਤਾਂ ਕਰ ਕਰ ਮੈਂ ਕਿਹਾ ਬਈ ਜਾਓ ਯਾਰ ਭੈਣ ਸਾਰਿਆਂ ਨੂੰ ਖਾ ਜੂ, ਫੇਰ ਬੰਨ ਕੇ ਗਏ ਉਹ।
ਇਹ ਫਿਰ ਹੋਰ ਦੇ ਲੋਟ ਆ ਗਈ ਸੀ?
ਇਹ ਬਸ ਮਾੜਾ ਜਿਹਾ ਡਰ ਕੇ ਜਾਨਵਰ ਲੋਟ ਆਉਂਦਾ ਜਦੋਂ ਵੱਧ ਉਹ ਬੰਦੇ ਹੋਣ। ਬਾਕੀ ਇਹਨੂੰ ਹਰੇਕ ਬੰਦਾ ਹੱਥ ਨਹੀਂ ਪਾਉਂਦਾ, ਜਿਹਨੇ ਜਾਂ ਰੱਖਿਆ ਰੁੱਖਿਆ ਹੋਵੇ ਜਾਨਵਰ ਉਹਨੂੰ ਪਤਾ ਹੁੰਦਾ, ਉਹ ਐ ਹੱਥ ਪਾ ਲੈਂਦਾ।
ਫਿਰ ਬੇਗੋ ਦੇ ਲਾਂਭੇ ਵੀ ਆਉਂਦੇ ਆ?
ਬੇਗੋ ਦੇ ਤਾਂ ਨਹੀਂ ਲਾਂਭੇ ਆਉਂਦੇ। ਪਹਿਲਾਂ ਜਿਹੜੀ ਮੇਰੇ ਕੋਲ ਸੁੱਖ ਸੀਗੀ ਉਹਦੇ ਬਾਹਲੇ ਲਾਂਭੇ ਆਉਂਦੇ ਸੀ। ਸਾਡੇ ਕੀ ਹੋਇਆ, ਚਾਚੀ ਦੇ ਮੇਰੀ ਦੇ 5000 ਵਾਲਾ ਸੂਟ ਸੀਗਾ, ਉਹ ਖੁੱਲ੍ਹੀ ਰਹਿੰਦੀ ਸੀ, ਉਹ ਲੀਰੋ ਲੀਰ ਕਰਿਆ ਆਉਂਦਾ ਕਰੇ, ਉਹਨੇ ਕੋਈ ਚੁੰਨੀ ਪਾ ਲੈਂਦੀ ਨਿੱਤ ਉਹਨਾਂ ਦੇ ਲਾਂਭੇ ਆਇਆ ਕਰਨ ਵੀ ਸਾਡਾ ਸੂਟ ਉਹ ਕਰਤਾ ਜਾਂ ਇਹ ਕਰਤਾ, ਜਾਂ ਸਾਡੇ ਕੋਈ ਚੀਜ਼ ਚੱਕ ਲਈ। ਅੱਗੇ ਹੁਣ ਮੇਰਾ ਦਾਦੇ ਦਾ ਭਰਾ ਹੈਗਾ, ਉਹ ਕਹਿੰਦਾ ਹੁੰਦਾ ਹੈਗਾ ਵੀ ਤੈਨੂੰ ਤਾਂ ਬਾਹਲੇ ਨਜ਼ਾਰੇ ਆ ਭੈਣ, ਇਹਨੂੰ ਗਝਾਲਾ ਕਿਸੇ ਭਾਂਡੇ ਚੱਕਣ ਤੇਰੇ ਕੋਲ ਤਾਂ ਸਮਾਨ ਹੀ ਨਾ ਮੁੱਕਿਆ ਕਰੂ। ਇਹਨੂੰ ਗਝਾਲਾ ਵੀ ਕਿਸੇ ਦੇ ਹੱਥ 'ਚੋਂ ਨੋਟ ਖੋਲਿਆ ਕਰੇ ਜਾਂ ਪੈਸੇ ਖੋਲਿਆ ਕਰੇ, ਉਵੇਂ ਗਝਾ, ਤੇਰੇ ਤਾਂ ਪੈਸੇ ਨਹੀਂ ਮੁੱਕਣੇ।
ਆ ਜਿਹੜੇ ਹਿਮਾਚਲ ਵਾਲੇ ਇਹ ਕੰਮ ਚੱਲਦਾ।
ਹਾਂ ਹਾਂ, ਉਹ ਭਾਵੇਂ ਨਾ ਖੋਹ ਕੇ ਲੈ ਜਾਂਦੇ ਆ, ਜੇ ਫਿਰ ਜਾਂ ਕੋਈ ਖਾਣ ਪੀਣ ਨੂੰ ਦਿੰਦੇ ਆ ਫੇਰ ਦਿੰਦੇ ਆ, ਉਵੇਂ ਗਿੱਝ ਜਾਂਦਾ ਇਹ, ਜਿਵੇਂ ਮਰਜ਼ੀ ਗਝਾਲਾ ਯਾਰ।
ਫੇਰ ਦਿੰਦੇ ਆ। ਨਹੀਂ ਵੀ ਜਿਵੇਂ ਵੀ ਬੇਗੋ ਦਿਨ ਰਾਤ ਨੂੰ ਖੁੱਲ ਗਈ, ਫਿਰ ਫੋਨ ਤੈਨੂੰ ਬੜੇ ਉਹ ਆਏ ਹੋਣੇ ਵੀ ਆਹ ਖੁੱਲ ਗਈ ਤੇਰੀ ਬੇਗੋ ਹੈ।
ਮੈਨੂੰ ਤਾਂ ਇੱਥੋਂ ਪਿੰਡੋਂ ਫੋਨ ਆ ਵੀ ਐਂ ਕਰਕੇ ਹੁਣੀ ਆ ਜਾ, ਮੇਰਾ ਇਹਨਾਂ ਦਾ ਫੋਨ ਮੈਂ ਬਲੌਕ 'ਚ ਹੀ ਪਾਤਾ, ਮੈਂ ਕਿਹਾ ਬਾਹਲਾ ਹੋ ਕਰੀ ਜਾਂਦੇ ਆ, ਉਹਦੀ ਲਾ ਲਿਆ ਕਹਿੰਦਾ 2 ਮਿੰਟ ਬਾਅਦ ਸਾਰੇ ਘਰ। ਫਿਰ ਮੈਂ ਪਿੰਡੋਂ ਮੁੰਡਿਆਂ ਨੂੰ ਹੋਰ ਫੋਨ ਲਾਇਆ, ਮੈਂ ਕਿਹਾ ਐਂ ਕਰਕੇ ਬਈ ਜਾਓ ਯਾਰ। ਉਹ ਕਰਕੇ ਮਾੜੀ ਜਿਹੀ ਅੜੀ ਅੜਕੀ ਵੀ ਸੀਗੀ, ਉਹ ਬਸ ਉਹ ਖੁੱਲ ਹੀ ਗਈ ਸੀ, ਅੜੀ ਅੜਕੀ ਕਰਕੇ ਇਹਨੂੰ ਐ ਜ਼ੋਰ ਮਾਰਿਆ ਖੁੱਲ ਜੂ। ਫਿਰ ਬਸ ਐਂ ਮਾੜਾ ਜਿਹਾ ਸੀਗਾ ਇੱਕ ਬੰਦਾ ਤੇ ਉਹਨੇ ਮਾੜਾ ਜਿਹਾ ਬਰਿਆ ਕੇ ਜੇ ਪੁਚਕਾਰ ਕੇ ਜੇ ਉਹ ਨੇੜੇ ਤਾਂ ਉਵੇਂ ਵੀ ਨਹੀਂ ਹੋਏ ਤੇ ਪਾਸੇ ਹੋ ਕੇ ਮਾੜਾ ਉਧਰੋਂ ਡਰਾ ਕੇ ਵੀ ਇੱਕ ਪਾਸੇ ਪੈਂਦੀ ਆ ਦੂਜੇ ਪਾਸੇ, ਜਿਵੇਂ ਆਪਾਂ ਕੁੱਤੇ ਨੂੰ ਡਰਾ ਕੇ ਨਾ ਉਹ ਕਰਨ ਲੱਗੇ, ਦੂਜੇ ਪਾਸੇ ਉਹਨੇ ਨਟ ਜਿਹਾ ਕੱਸਤਾ, ਐਂ ਕੀਤਾ।
ਤੇ ਬਈ ਜਦੋਂ ਬੰਦਾ ਅੱਜ ਕੱਲ ਉਹਦੇ ਬੰਦੇ ਕੋਲੇ ਸਮਾਂ ਨਹੀਂ, ਕੁਦਰਤ ਤੋਂ ਬੰਦਾ ਦੂਰ ਹੁੰਦਾ ਜਾਂਦਾ। ਤੇ ਮੈਨੂੰ ਇਹ ਲੱਗਦਾ ਵੀ ਜਿਹਦੇ ਕੋਲੇ ਜਾਨਵਰ ਹੈ ਜਾਂ ਜਿਹਦੇ ਕੋਲੇ ਬੰਦੇ ਕੋਲੇ ਕੁਦਰਤ ਨਾਲ ਪਿਆਰ ਕਰਨ ਦਾ ਸਮਾਂ ਜਾਂ ਜਿਹੜਾ ਜਾਨਵਰ ਰੱਖਦਾ, ਉਹਨੂੰ ਮੈਨੂੰ ਲੱਗਦਾ ਦੁਨੀਆ ਦੀਆਂ ਟੈਨਸ਼ਨਾਂ ਤੋਂ ਵੀ ਕੋਈ ਬਹੁਤਾ ਜ਼ਿਆਦਾ ਪ੍ਰਭਾਵ ਨਹੀਂ ਪੈਂਦਾ ਉਹਦੀ ਜ਼ਿੰਦਗੀ। ਬੰਦੇ ਦੀ ਜ਼ਿੰਦਗੀ 'ਚ ਵੈਸੇ ਤਾਂ ਕੋਈ ਉਤਰਾਅ ਚੜ੍ਹਾਅ ਤਾਂ ਆਉਂਦੇ ਰਹਿੰਦੇ ਆ, ਪਰ ਜਿਵੇਂ ਆਪਾਂ ਹੁਣ ਅੱਜ ਕੱਲ੍ਹ ਬਾਹਲਾ ਸੁਣਨ ਲੱਗੇ ਡਿਪਰੈਸ਼ਨ ਡਿਪਰੂਸ਼ਨ, ਇਹ ਜਾਨਵਰਾਂ ਵਾਲਿਆਂ ਨਾਲ ਜਿਹੜਾ ਰਹਿਣ ਵਾਲਾ ਬੰਦਾ ਉਹਨੂੰ ਡਿਪਰੈਸ਼ਨ ਡਿਪਰੂਸ਼ਨ ਕਹਿੰਦੇ ਨੇੜੇ ਨਹੀਂ ਆਉਂਦਾ।
ਇਹ ਪਤਾ ਨਹੀਂ ਯਾਰ ਕੀ ਕਾਰਨ, ਆਪਣੀ ਕੁਦਰਤੀ ਆਪਣੀ ਰੱਬ ਦੀ ਦੇਣ ਆ, ਜਮਾ ਹੀ ਨਹੀਂ ਆਉਂਦਾ ਇਹ। ਤੂੰ ਐ ਦੇਖ ਲਈ ਬੰਦਾ ਹੁਣ ਘਰੇ ਇਕੱਲਾ ਹੋ ਯਾਰ, ਉਹਨੇ ਕੀ ਕਰਨਾ, ਕੰਮ ਤੋਂ ਆ ਕੇ ਜਾਂ ਬਸ ਪੈ ਜਾਣਾ। ਐ ਹੁਣ ਆਪਾਂ ਇਹਨੂੰ ਇਹਦਾ ਮੂੰਹ ਕਰ ਲਿਆ, ਉਹਨੂੰ ਦਾਣੇ ਪਾਤੇ, ਉਹਨੂੰ ਉਹ ਕਰਤਾ, ਉਹਨਾਂ ਲਾਡੀਆਂ ਬਾਡੀਆਂ ਕਰ ਲਈਆਂ, ਹੁਣ ਇਹ ਘਰੇ ਕੁੱਤੇ ਹੀ ਰੱਖ ਲਾ। ਉਹ ਜਦੋਂ ਆਪਾਂ ਆਵਾਂਗੇ ਤੂੰ ਜਿੰਨਾ ਮਰਜ਼ੀ ਕਿਤੋਂ ਲੜ ਕੇ ਆਈਂ, ਗੁੱਸੇ ਹੋ ਕੇ ਆਈਂ, ਤੇ ਭਾਵੇਂ ਤੂੰ ਕੁੱਤੇ ਨੇ ਠੁੱਡਾ ਮਾਰੀ ਜਦੋਂ ਆ ਗਿਆ, ਉਹਨੇ ਫੇਰ ਵੀ ਤੇਰੇ ਪੈਰਾਂ 'ਚ ਲੇਟੀ ਜਾਣਾ, ਤੇਰੇ ਨਾਲ ਮੋਹ ਕਰਨਾ, ਭੱਜੇ ਫਿਰਨਾ ਏ, ਤੇਰੇ ਹੱਥ ਚੱਟੀ ਜਾਣੇ ਆ। ਇੰਨੇ ਨਾਲ ਬੰਦਾ ਖੁਸ਼ ਹੋ ਜਾਂਦਾ ਵੀ ਭੈਣ ਹਨਾ ਵੀ ਲੋਕ ਤਾਂ ਮੈਂ ਕਿੱਥੇ ਦਾ ਲੜ ਕੇ ਆਇਆ, ਕਿਤੇ ਮੇਰੇ ਨਾਲ ਕਿਸੇ ਨੇ ਮਾੜੀ ਕੀਤੀ ਤੇ ਆਹ ਦੇਖ ਲੈ ਜਿਹਨਾਂ ਨੂੰ ਰੋਟੀਆਂ ਪਾਉਂਦਾ ਇਹ ਕਿਵੇਂ, ਨਾਲੇ ਮੇਰੇ ਠੁੱਡਾ ਮਾਰਿਆ, ਇਹ ਫੇਰ ਵੀ ਮੈਨੂੰ ਆਉਂਦਾ ਵੀ ਹਾਂ ਮੇਰੇ ਨਾਲ ਮੋਹ ਕਰ, ਇੰਨੇ 'ਚ ਹੀ ਖੁਸ਼ ਹੋ ਜਾਂਦਾ।
ਬੇਗਰਜ ਪਿਆਰ ਹੈ ਇਹਨਾਂ ਦਾ।
ਹਾਂ, ਹਾਂ, ਇਹ ਪਤਾ ਨਹੀਂ ਯਾਰ ਕੀ ਕਲਯੁੱਗ ਇਹਨਾਂ ਨੂੰ ਸਰਾਪ ਦਿੱਤਾ, ਇਹਨਾਂ ਨੂੰ ਜਾਨਵਰ ਬਣਾਇਆ।
ਇਹਨਾਂ ਨੂੰ ਚਾਹੀਦਾ ਕੁਛ ਨਹੀਂ।
ਤੇ ਕਿੱਥੇ ਬੰਦੇ ਆਪਾਂ ਜਿਹੜੇ ਇੰਨੇ ਕੁੱਤੇ ਹੋਏ ਵੇ ਆ, ਕੁੱਤੇ ਦਾ ਨਾਂ ਊਂ ਬਦਨਾਮ ਆ, ਬੰਦੇ ਵਾਲੇ ਕੁੱਤੇ ਆ।
ਕੁੱਤਾ ਜਿਹੜਾ ਇੰਨਾ ਵਫਾਦਾਰ ਆ, ਉਹ ਐਵੇਂ ਬਦਨਾਮ ਆ।
ਤੇ ਵੀ ਬੇਗੋ ਨੇ ਕਦੇ ਜ਼ਖਮੀ ਕੀਤਾ? ਬੇਗੋ ਗੁੱਸੇ 'ਚ ਕਦੇ?
ਬੇਗੋ ਨੇ ਆ ਹੁਣ ਨਾ ਆ ਜਿੱਦਾਂ ਉਹ ਕਤੂਰਾ ਚੱਕ ਲਿਆ ਬੇਗੋ ਨੇ, ਕਤੂਰਾ ਕੋਈ ਛੱਡ ਗਿਆ ਇੱਥੇ ਸਾਡੇ ਆਂਦੇ ਗੁਰਦੁਆਰੇ ਕਰਕੇ, ਤੇ ਉਹ ਕਤੂਰਾ ਆ ਗਿਆ, ਬੇਗੋ ਨੇ ਸਾਂਭ ਲਿਆ, ਉਹ ਰੱਖ ਲਿਆ।
ਹੈਂ?
ਤੇ ਉਹ ਕਤੂਰਾ ਜਦੋਂ ਚੀਕਦਾ ਸੀ, ਹੁਣ ਬਾਜ ਹੋਰ ਸੀ ਆ ਜਿਹੜੀ ਸਾਡੀ ਜਗੀਰ ਆ ਕੁੱਤੀ, ਇਹ ਜਾ ਕੇ ਇਹਨੂੰ ਐ ਸੀ ਵੀ ਕੀ ਹੋ ਗਿਆ, ਇਹ ਲੜ ਪਈ ਉਹਨਾਂ ਨਾਲ, ਬੇਗੋ ਨਾਲ ਲੜ ਪਈ। ਇੱਕ ਨਾਲ ਅੱਗੇ ਵੀ ਲੜ ਪਈ ਸੀ, ਉਹ ਤਾਂ ਮੈਂ ਛਡਾਤੀ। ਜਦੋਂ ਮੈਂ ਉਹਦੇ ਵਿੱਚ ਫੜਦੇ ਨੂੰ ਕਤੂਰਾ ਛਡਾਉਣ ਲੱਗਿਆ, ਮੇਰੇ ਆਹ ਦੰਦ ਮਰ ਗਏ। ਹੁਣ ਮੈਂ ਟੀਕੇ ਲਵਾਏ ਆ ਤੇ ਹੁਣ ਪਛਤਾਉਂਦੀ ਆ। ਹੁਣ ਐ ਦੇਖ ਕੇ ਹੱਥ 'ਚ ਐਂ ਦੇਖੀ ਜਾਊਗੀ ਵੀ ਮੈਂ ਹੀ ਮਾਰੇ ਵਾ ਦੰਦ ਜੀ, ਹੁਣ ਐਂ ਐਂ ਜੀ ਕਰੀ ਜਾਊਗੀ, ਹੁਣ ਪਛਤਾਉਂਦੀ ਆ।
ਅਹਿਸਾਸ ਹੈ।
ਹਾਂ, ਉਹ ਐਂ ਆ ਫਿਰ ਜਦੋਂ ਲੜੀ ਜਾਂਦੇ ਸੀ, ਤੱਤੇ ਘਾ ਨਹੀਂ ਪੱਲਾ ਲੱਗਦਾ, ਉਹਨੇ ਐਂ ਸੀ ਵੀ ਮੈਂ ਕੁੱਤੀ ਨੂੰ ਮੂੰਹ ਪਾਉਣੀ ਆ, ਉਹਨੇ ਐਂ ਮੇਰੇ ਦੰਦ ਮਾਰੇ। ਜਦੋਂ ਉਹਨੂੰ ਪਤਾ ਲੱਗ ਗਿਆ ਵੀ ਕੁੱਤੀ ਪਰਾਂ ਜਾ ਵੜੀ, ਉਹਦੀ ਛੱਡਤੇ ਉਹਨੇ। ਐ ਨਹੁੰਦਰਾਂ ਹੀ ਮਾਰ ਗਈ ਮੇਰੇ। ਊਂ ਤਾਂ ਨਹੀਂ ਆਪਾਂ ਨੂੰ ਕੋਈ ਕਹਿੰਦੀ ਉਹ।
ਤੇ ਫਿਰ ਇਹਨਾਂ ਦੀ ਲੜਾਈ 'ਚ ਫਿਰ ਤੇਰਾ ਵੀ ਪੰਗਾ ਪੈ ਜਾਂਦਾ ਬਈ?
ਬਾ ਮੇਰੇ ਪੰਗਾ ਆਹੀ ਪੈ ਜਾਂਦਾ ਨਾ।
ਨਹੀਂ, ਉਹ ਐ ਨਹੀਂ ਹੁੰਦਾ ਵੀ ਉਹ ਐ ਨਹੀਂ ਉਹਨੇ ਉਹ ਕਰਦੇ ਵੀ ਜਿਵੇਂ ਭਾਈ ਤੂੰ ਮੇਰੀ ਤਾਂ ਵਾਰ ਨਹੀਂ ਕਰਾਈ, ਤੂੰ ਉਹਦੀ ਕਰਾਤੀ, ਐ ਤਾਂ
ਨਹੀਂ ਨਹੀਂ, ਉਹੀ ਤਾਂ ਗੱਲ ਆ, ਦੋਵਾਂ ਦੀ ਬਾਹਰ ਕਰੇ। ਉਹਨੂੰ ਐ ਸੀ ਵੀ ਇਹ ਉਹ ਕੁੱਤੀ ਨੂੰ ਫੜਦਾ ਨਹੀਂਗਾ, ਵੀ ਕਤੂਰੇ ਨੂੰ ਮੈਨੂੰ ਐ ਮੇਰੇ ਤੋਂ ਖੋਹ ਲੈਣਗੇ, ਉਹਨੂੰ ਐ ਆਪ ਚ ਹੀ ਇਹ ਉਲਝਣਗਾ। ਉਹਦੇ ਮਨ ਚ ਉਹਦੇ ਨਾਲ ਉਹ ਸੀਗਾ ਲੜਨ ਨੂੰ, ਉਹਦੇ ਮਨ ਚ ਉਹਦੇ ਵਿੱਚ ਮੈਂ ਅੜ ਗਿਆ। ਜਿਵੇਂ ਕਹਿੰਦੇ ਹੁੰਦਾ ਦੋ ਬਿੱਲੀਆਂ ਦੀ ਲੜਾਈ ਚ ਹਾਂ, ਉਵੇਂ ਉਹ ਮੈਂ ਫਸ ਗਿਆ ਵਿੱਚ।
ਬਾਂਦਰ ਫਸ ਜਾਂਦਾ। ਦੋ ਬਾਂਦਰਾਂ ਦੀ ਲੜਾਈ 'ਚ ਸ਼ਾਇਦ ਪਤਾ ਨਹੀਂ ਬਿੱਲੀ ਇਹੋ ਜਿਹੀ
ਐਂ ਜੇ ਕੋਈ ਹੁੰਦਾ, ਉਹ ਪੈਣਾ ਭੁੱਲ ਗਏ, ਉਹ ਬੜੀ ਪੁਰਾਣੀ ਗੱਲ ਆ। ਹਾਂ।
ਤੇ ਬਈ ਇਹਦੇ ਜਿਹੜਾ ਉਹ ਹੈ ਵੀ ਬੇਗੋ ਨੂੰ ਜਦੋਂ ਤੁਸੀਂ ਲਿਆਂਦਾ ਜਾਂ ਬੇਗੋ ਤੁਹਾਡੇ ਕੋਲੇ ਆਉਂਦੀ ਹੈ ਜਾਂ ਹੋਰ ਵੀ ਤੁਹਾਡੇ ਕੋਲੇ ਜਾਨਵਰ ਆਉਂਦੇ ਆ, ਫਿਰ ਤੁਸੀਂ ਜਿਹੜੇ ਫੱਟੜ ਹੁੰਦੇ ਆ ਜਾਂ ਉਹੀ ਰੱਖਦੇ ਹੋ ਜਾਂ ਵੀ ਹੋਰ ਵੀ ਤੁਹਾਡਾ ਆਪ ਦਾ ਵੀ ਸ਼ੌਂਕ ਹੈ, ਤੁਸੀਂ ਆਪ ਵੀ ਲੈ ਆਉਂਦੇ ਹੋ ਜਾਨਵਰ?
ਨਹੀਂ ਨਹੀਂ, ਇਹ ਆ ਜਿਹੜੇ ਜਾਨਵਰ ਇਹ ਜਿਹੇ ਤਾਂ ਮੈਂ ਕੋਈ ਫੱਟੜ ਦੇਣਾ, ਜਿਵੇਂ ਇਹਦੀ ਮਾੜੀ ਜਿਹੀ ਬਾਂਹ ਟੁੱਟੀ ਆ, ਮੈਨੂੰ ਪਤਾ ਹਜੇ ਵੀ ਪਤਾ ਲੱਗਦਾ ਨਾ, ਹੱਥ ਲਾਏ ਤੋਂ ਗਲਤ ਜੁੜੀ ਵੀ ਆ ਕੋਈ ਉਵੇਂ ਨਾ ਕੋਈ ਪਿੱਛੇ ਕੋਈ ਐਕਸੀਡੈਂਟ ਉਵੇਂ ਹੋਇਆ ਵਾ ਹੋਣਾ ਕੋਈ ਚੱਕਰ ਨਹੀਂ। ਊਂ ਆਪਣੇ ਕੁੱਕੜ ਕਬੂਤਰ ਦਾ ਆਪਾਂ ਨੂੰ ਐ ਸ਼ੌਂਕ ਨਹੀਂ, ਪਹਿਲਾਂ ਪਤਾ ਹੀ ਨਹੀਂ ਮੈਂ ਘਰੋਂ ਰੱਖ ਲਏ, ਸਾਡੇ ਘਰੇ ਵੀ ਨਹੀਂ ਸੀ ਤੇ ਮੈਂ ਕੀ ਹੁਣ ਝੋਲੇ 'ਚ ਪਾ ਕੇ ਕਿਸੇ ਤੋਂ ਲਿਆਉਣਾ, ਕਿਤੇ ਮੁੱਲ ਲਿਆ, ਕਿਸੇ ਤੋਂ ਕਿਵੇਂ ਲਿਆ, ਘਰੇ ਲਿਆ ਕੇ ਛੱਡ ਲੈਣੇ। ਉਹ ਸਾਡਾ ਬੁੜਾ ਬੜਾ ਅੜਬਾ ਤੇ ਉਹ ਫੇਰ ਛੱਡਿਆ ਕਰੇ, ਮੈਂ ਫੇਰ ਲਿਆਇਆ ਕਰਾਂ, ਪਤਾ ਹੀ ਨਹੀਂ ਇਹ ਕਿਵੇਂ ਆਇਆ, ਨਿੱਕੇ ਜਿਹੇ ਹੁੰਦੇ ਰੱਖੇ ਹੋਏ ਜਾਨਵਰ।
ਬਾਈ ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਬੇਗੋ ਬਾਰੇ ਏਡੀ ਵਧੀਆ ਜਾਣਕਾਰੀ ਦਿੱਤੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀ ਸਾਰਿਆਂ ਦਾ, ਦੇਖਣ ਵਾਲੇ ਵੀਰਾਂ ਦਾ ਸਾਰਿਆਂ ਦਾ ਧੰਨਵਾਦ।
ਬਾਈ ਅੱਜ ਕਹਿ ਦੇ ਵੀ ਬਈ ਹੁਣ ਮੈਨੂੰ ਹਿਸਾਬ ਆ ਗਿਆ ਕਹਿਣਾ।
ਹਾਂ, ਹੁਣ ਹੌਲੀ ਹੌਲੀ ਹਿਸਾਬ ਆ ਗਿਆ ਯਾਰ। ਪਹਿਲਾਂ ਜੱਕਦੇ ਸੀ, ਐ ਸੀ ਵੀ ਉਨੀ ਕੀ ਗੱਲ ਨਾ ਕਹੀ ਜਾਵੇ, ਭਾਵੇਂ ਤਾਂ ਮੁੱਦਾ ਹੀ ਬਣ ਜਾਂਦਾ ਹੁੰਦਾ ਵੀ ਹਨਾ।
ਸਹੀ ਹੈ।
ਤਾਂ ਐ ਜੱਕਦੇ ਹੀ ਆ, ਸੋਚ ਸਮਝ ਕੇ ਬੋਲਣਾ ਪੈਂਦਾ ਭਾਵੇਂ ਨਹੀਂ ਕੀ ਹੁੰਦਾ। ਜਿਵੇਂ ਹੁਣ ਰੀਡਿੰਗ ਮੇਰੀਆਂ ਊਂ ਰੀਲਾਂ ਬੜਾ ਸੋਚਦੇ ਨਹੀਂ ਕੁਛ ਹੁੰਦਾ, ਕੇਰਾਂ ਵੀ ਪਾਤੀ ਪਾਤੀ ਫੇਰ ਦੇਖਾਂਗੇ ਕੀ ਬਣਦਾ ਹੈ।
ਜੁੜੇ ਰਹੋ Vocal Jaagmeet channel ਦੇ ਨਾਲ, ਬਹੁਤ ਬਹੁਤ ਧੰਨਵਾਦ।